ਮਿੱਤਰੋ, ਆਪਾਂ ਆਮ ਕਹਿ ਦਿੰਦੇ ਆ ਵੀ ਜਾਦੂ ਨਹੀਂ ਦੇਖਿਆ, ਜਾਦੂ ਨਹੀਂ ਦੇਖਿਆ। ਅੱਜ ਤੁਹਾਨੂੰ ਜਾਦੂ ਦਿਖਾਉਣੇ ਆਗੇ। ਆ ਜਿਹੜੇ ਸਰਦਾਰ ਨੂੰ ਤੁਸੀਂ ਦੇਖ ਰਹੇ ਹੋ, ਇੱਕ ਨਹੀਂ, ਦੋ ਨਹੀਂ, ਪੂਰਾ ਬਵੰਜਾ ਕਿਲੋ ਵਜ਼ਨ ਘਟਾਇਆਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨੇ ਘਟਾਇਆ ਜੀ ਹੈ ਬਵੰਜਾ ਕਿਲੋ?
ਮੈਂ ਬਵੰਜਾ ਕਿਲੋ ਘੱਟ ਕੀਤਾ ਜੀ, ਹੈ ਇੱਕ ਸੌ ਸਤਾਈ ਸੀ।
ਅੱਛਾ।
ਓਵਰ ਵਜਨ ਕਰਕੇ ਮੈਨੂੰ ਤਾਂ ਪ੍ਰੋਬਲਮ ਨਾਲ ਘਿਰਿਆ ਪਿਆ ਸੀ ਜੀ ਮੈਂ ਤਾਂ।
ਠੀਕ ਆ।
ਹੱਡੀਆਂ, ਗੋਡੇ, ਡਿਸਕ, ਸਰਵਾਈਕਲ, ਅੱਖਾਂ ਨੂੰ ਐਨਕ ਦੀ ਹੱਥ ਪਰ ਸੌਂਦੇ ਸੀ।
ਠੀਕ ਆ ਜੀ।
ਉਹ ਧੰਨਵਾਦ ਅਕਾਲ ਪੁਰਖ ਦਾ ਜਿਹਦੀ ਬਦੌਲਤ ਮੈਂ ਠੀਕ ਹੋਇਆ। ਵੀਹ ਇੰਚ ਪੇਟ ਤੇ ਬਵੰਜਾ ਕਿਲੋ weight
ਹਾਂ। ਸਾਰਾ ਘਟ ਗਿਆ।
ਤਰੇਹਠ ਸਾਲ ਦੀ ਉਮਰ 'ਚ ਜੰਗ ਬਣਾ ਕੇ ਰੱਖਤਾ।
ਜੰਗ। ਤੁਹਾਡੇ ਲਵੇ ਪੁਰਾਣੀ ਫੋਟੋ ਹੈਗੀ ਆ ਜੀ ਕੋਈ?
ਹੈਗੀ ਹੈ ਜੀ।
ਆਹ ਸਕਰੀਨ ਤੇ ਪੁਰਾਣੀ ਫੋਟੋ ਵੀ ਚੱਲੀ ਜਾਂਦੀ ਆ ਮਿੱਤਰੋ। ਇਹ ਕਿੰਨੇ ਟਾਈਮ 'ਚ ਘਟ ਗਿਆ ਜੀ ਤੁਹਾਡਾ?
ਅੱਠ ਮਹੀਨੇ ਵਿੱਚ ਜੀ।
ਪੂਰੇ ਅੱਠ ਮਹੀਨਿਆਂ 'ਚ ਘਟਿਆ। ਤੇ ਤੁਸੀਂ ਬਾਈ ਜੀ ਕਿੰਨਾ ਘਟਾਈ?
ਮੈਂ ਵੀਰ ਜੀ ਡੇਢ ਮਹੀਨੇ ਦੇ ਵਿੱਚ ਅਠਾਰਾਂ ਕਿਲੋ weight ਘੱਟ ਕਰਿਆ।
ਹਾਂ।
ਮੈਨੂੰ ਬੀਪੀ ਦੀ ਪ੍ਰੋਬਲਮ ਸੀ, ਐਨ ਤੰਦਰੁਸਤੀ ਹੈ, ਚੜ੍ਹਦੀ ਕਲਾ ਜੀ।
ਠੀਕ ਆ ਜੀ। ਤੇ ਇੱਧਰ ਮੈਂ ਕਹੂੰਗਾ ਬਾਈ ਨੂੰ ਕੈਮਰਾ ਮਾਰ, ਆਹ ਸਾਰੀ ਸੰਗਤ ਬੈਠੀ ਹੈ ਜਿਹੜੀ ਮੋਟਾਪਾ ਘਟਾਉਣ ਵਾਲੀ ਹੈਗੀ, ਤੇ ਰੌਣਕਾਂ ਹੀ ਲੱਗੀਆਂ ਰਹਿੰਦੀਆਂ ਨੇ ਬਾਈ ਉਹਨਾਂ ਨਾਲ ਵੀ ਮੋਟਾਪਾ ਘਟਾਉਣ ਵਾਲਿਆਂ ਦੀਆਂ। ਬਾਕੀ ਜੇ ਦੋਸਤ।